SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ ਤੇ ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਬਿਆਨ ਦੀ। ਉਹਨਾਂ ਨੇ ਬਿਆਨ ਕਾਹਦਾ ਦਿੱਤਾ? Punjab ਦੀ ਸਿਆਸਤ ਦੇ ਵਿੱਚ ਇੱਕ ਨਵੀਂ ਚਰਚਾ ਛਿੜ ਪਈ ਹੈ ਜੀ।
ਦੇਖੋ ਜੀ, ਕੈਪਟਨ ਅਮਰਿੰਦਰ ਸਿੰਘ ਨੇ ਇਹ ਗੱਲ ਕਹੀ ਆ ਕਿ ਜੇਕਰ Punjab ਦੇ ਵਿੱਚ ਗੱਠਜੋੜ ਨਹੀਂ ਹੁੰਦਾ ਅਕਾਲੀ ਦਲ ਦਾ ਤੇ ਬੀਜੇਪੀ ਦਾ, ਤੇ ਬੀਜੇਪੀ ਵੀਹ ਸੌ ਸਤਾਈ ਵੀ ਭੁੱਲ ਜੇ ਤੇ ਬੀਜੇਪੀ ਵੀਹ ਸੌ ਬੱਤੀ ਵੀ ਭੁੱਲ ਜੇ, ਵੀਹ ਸੌ ਸੈਂਤੀ ਦੇ ਵਿੱਚ ਹੋ ਸਕਦਾ ਕੁਝ ਨਾ ਕੁਝ ਹੋ ਜੇ, ਪਰ ਗੱਲ ਉਹ ਕਹਿੰਦੇ ਵੀ ਇਉਂ ਨਹੀਂ ਹੋਣਾਗਾ ਵੀ ਭਾਈ ਵੀਹ ਸੌ ਸਤਾਈ ਦੇ ਵਿੱਚ ਕੁਝ ਹੋ ਜੇ। ਉਹ ਕਹਿੰਦੇ ਵੀ ਸਾਡੇ ਕੋਲੇ ਕੇਡਰ ਹੈ ਨੀਗਾ, ਬੀਜੇਪੀ ਦੇ ਕੋਲੇ ਕੇਡਰ ਹੈ ਨਹੀਂ, ਤੇ ਇਸ ਕਰਕੇ ਉਹ ਕਹਿੰਦਾ ਜੀ ਕਿ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਵੀ Punjab ਦੇ ਵਿੱਚ ਇੰਨੀ ਛੇਤੀ ਗੱਲ ਬਣਨੀ ਨਹੀਂ। ਉਹਨਾਂ ਨੇ ਇਹ ਗੱਲਾਂ ਉਸ ਵੇਲੇ ਕਹੀਆਂ ਕੈਪਟਨ ਅਮਰਿੰਦਰ ਸਿੰਘ ਨੇ, ਜਿਹੜੇ ਵੇਲੇ Punjab ਦਾ ਬੀਜੇਪੀ ਦਾ ਕੋਈ ਨਾ ਕੋਈ ਨੇਤਾ ਤੀਜੇ ਕਿਰਨ ਕਹਿੰਦਾ ਇਕੱਲੇ ਹੀ ਚੋਣ ਲੜਾਂਗੇ, ਪਿਆਰ ਬਹੁਤ ਮਿਲ ਰਿਹਾ, ਪੂਰੇ Punjab ਦੇ ਵਿੱਚ ਇਸ ਵੇਲੇ ਸਾਡੀ ਪੈਂਠ ਬਣ ਰਹੀ ਆ, ਲਗਾਤਾਰ ਬੀਜੇਪੀ ਮਜ਼ਬੂਤ ਹੋ ਰਹੀ ਆ, ਸਾਨੂੰ ਕਿਸੇ ਦੇ ਸਾਥ ਦੀ ਲੋੜ ਹੀ ਨਹੀਂ ਆ, ਅਸੀਂ ਇਕੱਲੇ ਹੀ ਬਹੁਤ ਹਾਂ। ਜਿਹੜੇ ਵੇਲੇ ਬੀਜੇਪੀ ਦੇ ਆਗੂ ਰਵਨੀਤ ਬਿੱਟੂ ਕਦੇ ਕੋਈ ਕਦੇ ਕੋਈ ਕਦੇ ਕੋਈ, ਅਸ਼ਵਨੀ ਸ਼ਰਮਾ ਕਦੇ ਕੋਈ ਇਹ ਗੱਲ ਕਹਿੰਦੇ ਆ ਕਿ ਭਾਈ ਇਕੱਲੇ ਹੀ ਬਹੁਤ ਆ, ਉਸ ਵੇਲੇ ਕੈਪਟਨ ਨੇ ਕਿਹਾ ਵੀ ਅਸੀਂ ਇਕੱਲੇ ਬਹੁਤ ਨਹੀਂ, ਅਸੀਂ ਇਕੱਲੇ ਥੋੜ੍ਹੇ ਹੀ ਹਾਂ। ਫਿਰ ਇਹ ਵੀ ਗੱਲ ਉਹਨਾਂ ਨੇ ਕਿਹਾ ਵੀ ਭਾਈ ਅਗਲੀਆਂ ਵੀਹ ਸੌ ਸੈਂਤੀ ਦੇ ਵਿੱਚ ਭਾਵੇਂ ਕੁਝ ਹੋ ਜੇ, ਪਰ ਐਤਕੀ ਤੱਕ ਤਾਂ ਸਾਡੇ ਕੋਲੇ ਕੁਝ ਨਹੀਂ ਹੋਣਾਗਾ, ਕਿਉਂਕਿ ਪੇਂਡੂ ਖੇਤਰ ਦੇ ਵਿੱਚ, Punjab ਦੇ ਪੇਂਡੂ ਖੇਤਰ ਦੇ ਵਿੱਚ ਬੀਜੇਪੀ ਦਾ ਕੇਡਰ ਨਹੀਂ ਆ, ਮਜ਼ਬੂਤ ਸਥਿਤੀ ਦੇ ਵਿੱਚ ਨਹੀਂ ਆ। ਹਾਂ, ਜੇਕਰ ਬੀਜੇਪੀ ਸਰਕਾਰ ਬਣਾਉਣਾ ਚਾਹੁੰਦੀ Punjab ਦੇ ਵਿੱਚ ਤਾਂ ਇੱਕੋ ਕੰਮ ਕਰਨਾ ਪਊਗਾ, ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਪਊਗਾ। ਅਕਾਲੀ ਦਲ ਨਾਲ ਗੱਠਜੋੜ ਕਰੇ ਬਿਨਾਂ ਕੁਝ ਨਹੀਂ ਬਣਨਾ। ਹੁਣ ਇਸ ਗੱਲ ਦੇ ਉੱਤੇ ਹਰਪਾਲ ਸਿੰਘ ਚੀਮਾ ਹੋਰੀ ਭੜਕੇ ਆ। ਉਹ ਕਹਿੰਦੇ ਵੀ ਦੇਖੋ ਕੈਪਟਨ ਅਮਰਿੰਦਰ ਸਿੰਘ ਨੇ ਦੋ ਵਾਰੀ ਮੁੱਖ ਮੰਤਰੀ ਰਹੇ, ਕੀ ਕਰਤਾ? ਬੀਜੇਪੀ ਦੇ ਨਾਲ ਅਕਾਲੀ ਦਲ ਦੇ ਗੱਠਜੋੜ ਤੋਂ ਬਾਅਦ ਕੀ ਹੋ ਜੂ? ਉਹ ਪਾਰਟੀ ਜਿਹਦੇ ਉੱਤੇ ਬੇਅਦਬੀ ਦੇ ਦੋਸ਼ ਲੱਗੇ ਆ, ਕੀ ਉਹਦੇ ਨਾਲ ਗੱਠਜੋੜ ਕੀਤਾ ਜਾਊ? ਜਿਹਨੇ ਨਸ਼ਾ ਫੈਲਾਇਆ, ਕੀ ਉਹਦੇ ਨਾਲ ਗੱਠਜੋੜ ਕੀਤਾ ਜਾਊ? ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕੈਪਟਨ ਅਮਰਿੰਦਰ ਸਿੰਘ ਹੁਣ ਸੱਤਰਿਆ ਬੱਤਰਿਆ ਗਿਆ। ਉਧਰੋਂ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਜਿਹੜੀ ਉਮਰ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਕਰਨਾ ਚਾਹੀਦਾ, ਕੈਪਟਨ ਹੋਰੀ ਕਿਹੜੀਆਂ ਗੱਲਾਂ ਕਰੀ ਜਾਂਦੇ ਆ, ਭਾਵੇਂ ਇਕੱਠੇ ਹੋ ਜਾਣ ਪਰ ਇਹਨਾਂ ਦਾ ਕਦੇ ਵੀ ਕੁਝ ਵੀ ਨਹੀਂ ਬਣਨਾ ਹੁਣ, ਕਿਉਂਕਿ ਇਹ ਲੋਕ Punjab ਦੇ ਲੋਕਾਂ ਦੇ ਨੱਕੋਂ ਬੁੱਲੋਂ ਲੱਥ ਚੁੱਕੇ ਆ। ਸੋ ਇਹ ਹੈ ਜੀ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਦੇ ਉੱਤੇ ਰੌਲਾ ਰੱਪਾ ਪਿਆ। ਬੀਜੇਪੀ ਦੇ ਵੀ ਦੋ ਤਿੰਨ ਆਗੂ ਸਾਹਮਣੇ ਆਏ ਆ, ਉਹ ਕਹਿੰਦੇ ਜੀ ਕੈਪਟਨ ਦੇ ਬਿਆਨ ਨਾਲ ਅਸੀਂ ਸਹਿਮਤ ਨਹੀਂ ਆ, ਅਸੀਂ ਤਾਂ ਇਕੱਲੇ ਹੀ ਬਹੁਤ ਆ। ਦੇਖੋ ਕੈਪਟਨ ਨੇ ਬੀਤੇ ਵੇਲੇ ਦੇ ਵਿੱਚ ਮੁੱਖ ਮੰਤਰੀ ਰਹਿੰਦਿਆਂ ਕੋਈ ਬਹੁਤੇ ਕੋਈ ਚਮਤਕਾਰੀ ਕੰਮ ਤਾਂ ਨਹੀਂ ਕੀਤੇ, ਜਿਹੜੇ ਦੂਜੀ ਪਾਰੀ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਕੀਤੇ। ਪਰ ਇੰਨੀ ਗੱਲ ਜ਼ਰੂਰ ਆ ਵੀ ਭਾਈ ਆਹ ਗੱਲ ਉਹਨਾਂ ਨੇ ਸਹੀ ਕਹੀ ਆ ਵੀ ਭਾਵੇਂ ਕੁੱਲ ਦੁਨੀਆ ਦੇ ਵਿੱਚ ਬੀਜੇਪੀ ਜਿੱਤ ਜੇ, ਪਰ Punjab ਦੇ ਵਿੱਚ ਜਿੱਤਣਾ ਇਹਦੇ ਲਈ ਬਹੁਤ ਔਖਾ। ਇਹ ਭਾਵੇਂ ਜਿੱਤ ਲਏ ਬਿਹਾਰ ਤੇ ਭਾਵੇਂ ਜਿੱਤੇ ਗੁਜਰਾਤ ਤੇ ਭਾਵੇਂ ਜਿੱਤੇ ਰਾਜਸਥਾਨ ਤੇ ਭਾਵੇਂ ਜਿੱਤੇ ਦਿੱਲੀ, ਭਾਵੇਂ ਜਿੱਤੇ ਹਰਿਆਣਾ ਤੇ ਭਾਵੇਂ ਕੋਈ ਹੋਰ ਸੂਬਾ, ਪਰ Punjab ਦੇ ਮਸਲੇ ਹੋਰ ਆ, Punjab ਦੀਆਂ ਲੋੜਾਂ ਹੋਰ ਆ। Punjab ਖੇਤੀਬਾੜੀ ਪ੍ਰਧਾਨ ਸੂਬਾ। ਹਾਲਾਂਕਿ ਇਹਦੇ ਵਿੱਚ ਇੱਕ ਹੋਰ ਵੀ ਦਿੱਕਤ ਆਉਂਦੀ ਆ। ਦਿੱਕਤ ਇਹ ਆ ਵੀ ਜੇਕਰ ਮੰਨ ਲਓ ਇਕੱਠੇ ਹੋ ਵੀ ਜਾਂਦੇ ਆ ਤਾਂ ਵੀ ਹੋ ਸਕਦਾ ਵੀ ਭਾਈ ਓਨੀ ਵੱਡੀ ਸਫਲਤਾ ਨਾ ਮਿਲੇ, ਕਿਉਂਕਿ ਜਿਹੜੇ ਮਸਲੇ ਦੇ ਕਰਕੇ, ਕਿਸਾਨੀ ਮਸਲੇ ਦੇ ਕਰਕੇ ਇਹ ਅੱਡੋ ਫਾਟੀ ਹੋਏ ਸੀ, ਕਿਸਾਨੀ ਮਸਲਾ ਤਾਂ ਉਵੇਂ ਦਾ ਉਵੇਂ ਆ। ਜਿਹੜੀ ਗੱਲ ਕਰਕੇ ਅਕਾਲੀ ਦਲ ਦਾ ਤੇ ਬੀਜੇਪੀ ਦਾ ਗੱਠਜੋੜ ਟੁੱਟਿਆ ਸੀ, ਹਰਸਿਮਰਤ ਕੌਰ ਬਾਦਲ ਨੇ ਅਸਤੀਫਾ ਦਿੱਤਾ ਸੀ, ਅਲੱਗ-ਅਲੱਗ ਰਾਹ ਤੇ ਤੁਰੇ ਸੀ, ਉਹ ਤਾਂ ਮਸਲਾ ਉਵੇਂ ਦਾ ਉਵੇਂ ਆ। ਜਾਂ ਤਾਂ ਹੋਵੇ ਵੀ ਭਾਈ ਉਹ ਕਿਸਾਨੀ ਮਸਲਾ ਹੁਣ ਹੱਲ ਹੋ ਗਿਆ, ਤੇ ਜੇ ਮੰਨ ਲਓ ਇਕੱਠੇ ਹੋ ਜਾਂਦੇ ਤੇ ਫਿਰ ਕਿਸਾਨਾਂ ਨੇ ਇਹ ਗੱਲ ਕਹਿਣੀ ਆ ਵੀ ਮਸਲਾ ਕਿਹੜਾ ਹੱਲ ਹੋਇਆ ਤਾਂ ਦੱਸ ਦਿਓ। ਤੁਸੀਂ ਉਦੋਂ ਡਰਾਮਾ ਕਰਤਾ ਵੀ ਭਾਈ ਅਸੀਂ ਅੱਡੋ ਫਾਟੀ ਹੋ ਗਏ, ਹੁਣ ਤੁਸੀਂ ਫੇਰ ਇਕੱਠੇ ਹੋ ਗਏ ਆ। ਪਰ ਵੇਹਨੇ ਕੀ ਬਣਦਾ। ਫਿਲਹਾਲ ਸਭ ਦਾ ਧਿਆਨ ਇਸ ਗੱਲ ਦੇ ਵੱਲ ਟਿਕਿਆ ਵੀ ਕੈਪਟਨ ਅਮਰਿੰਦਰ ਸਿੰਘ ਦੇ ਬਾਬਤ ਕੀ ਕਹਿੰਦੀ ਹੈ ਬੀਜੇਪੀ, ਜਾਂ ਕੈਪਟਨ ਦੀ ਗੱਲ ਸੱਚੀ ਸਾਬਤ ਹੁੰਦੀ ਹੈ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਕੱਲ ਵੀ ਆਪਾਂ ਇਹ ਖਬਰ ਸਾਂਝੀ ਕੀਤੀ ਸੀ ਕਿ ਜਿਹੜੇ ਮੁੱਖ ਮੰਤਰੀ Punjab ਭਗਵੰਤ ਮਾਨ ਉਹ ਜਾਪਾਨ ਜਾਣਗੇ, ਪਰ ਹੁਣ ਕਹਿੰਦੇ ਆ ਕਿ ਉਹਨਾਂ ਦੇ ਇਸ ਜਾਪਾਨ ਦੌਰੇ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋਣ ਲੱਗ ਗਏ ਵੀ ਜਾਪਾਨ ਤਾਂ ਜਾਣਗੇ ਪਰ ਉੱਥੋਂ ਲੈ ਕੇ ਕੀ ਆਉਣਗੇ।
ਬਿਲਕੁਲ ਜੀ ਬਿਲਕੁਲ। ਦੇਖੋ, ਜਦੋਂ ਨਾ ਆਮ ਆਦਮੀ ਪਾਰਟੀ ਵਿਰੋਧੀ ਰੂਪ ਦੇ ਵਿੱਚ ਸੀ ਤੇ ਕਾਂਗਰਸ ਦੀ ਸਰਕਾਰ, ਤੇ ਉਦੋਂ ਕਾਂਗਰਸੀ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਭਾਈ ਵਿਦੇਸ਼ ਵੱਲ ਚੱਲੇ ਆ, ਕਾਰੋਬਾਰੀਆਂ ਨੂੰ ਮਿਲਣ ਚੱਲੇ ਆ, Punjab ਦੇ ਵਿੱਚ ਪੂੰਜੀ ਨਿਵੇਸ਼ ਕਰਾਉਣਾ। ਉਦੋਂ ਆਮ ਆਦਮੀ ਪਾਰਟੀ ਵਾਲੇ ਵੀ ਐਂ ਕਰਦੇ ਹੁੰਦੇ ਸੀ ਵੀ ਭਾਈ ਇਹਨਾਂ ਨੇ ਕੀ ਕਰਵਾਉਣਾ ਕੀਤਾ, ਕੁਝ ਨਹੀਂ, ਲੁੱਟ ਲਿਆ, ਪੱਟ ਲਿਆ, ਏਦਾਂ ਕਰ ਲਿਆ। ਹੁਣ ਦੇਖੋ ਭਗਵੰਤ ਮਾਨ ਹੋਰੀ ਦਸ ਦਿਨ ਦੇ ਲਈ ਜਾਪਾਨ ਟੂਰ ਦੇ ਉੱਤੇ ਗਏ ਆ, ਤੇ ਉਹੀ ਸਵਾਲ ਉਹਨਾਂ ਨੂੰ ਆ। ਸਵਾਲ ਇਹ ਆ ਵੀ ਭਾਈ ਤੁਸੀਂ ਜਦੋਂ ਜਰਮਨ ਦਾ ਦੌਰਾ ਕੀਤਾ ਸੀਗਾ ਪਿਛਲੀ ਵਾਰ, ਜਾਂ ਹੁਣ ਤੱਕ Punjab ਦੇ ਵਿੱਚ ਕਿੰਨੇ ਸੌ ਕਰੋੜ ਰੁਪਈਆ ਇਨਵੈਸਟ ਹੋਇਆ, ਕਿਹੜੀਆਂ ਕਿਹੜੀਆਂ ਕੰਪਨੀਆਂ ਨੇ Punjab ਦੇ ਵਿੱਚ ਆ ਕੇ ਆਪਦੇ ਕਾਰਖਾਨੇ ਲਾਏ, ਉਹ ਕਿੱਥੇ ਕਿੱਥੇ ਲਾਏ, Punjab ਦੇ ਕਿਹੜੇ ਕਿਹੜੇ ਕੋਨੇ ਦੇ ਵਿੱਚ ਲੱਗੇ ਆ। ਅਸਲ ਦੇ ਵਿੱਚ ਇਹ ਸਵਾਲ ਪੈਦਾ ਹੋਣੇ ਕੁਦਰਤੀ ਆ, ਕਿਉਂਕਿ Punjab ਦਾ ਮਾਹੌਲ, ਪ੍ਰਸ਼ਾਸਨਿਕ ਮਾਹੌਲ ਢੁਕਵਾਂ ਹੀ ਨਹੀਂ ਆ। ਇੱਥੇ ਐਨ ਓ ਸੀ ਦੇਣ ਦੇ ਚੱਕਰ ਦੇ ਵਿੱਚ ਤੇ ਹਿੱਸੇਦਾਰੀਆਂ ਬਹੁਤ ਮੰਗੀਆਂ ਜਾਂਦੀਆਂ, ਪੈਸੇ ਬੜੇ ਮੰਗੇ ਜਾਂਦੇ ਆ। ਇੱਥੇ ਕਾਰੋਬਾਰੀ ਵੈਸੇ ਡਰਦੇ ਆ ਵੀ ਜੇ ਮੰਨ ਲਓ ਅਸੀਂ ਸ਼ੁਰੂਆਤ ਵੀ ਕਰ ਲਈ ਕਿਸੇ ਕੰਮ ਦੀ, ਕੀ ਪਤਾ ਇੱਥੇ ਕਿਹਨੇ ਕਦੋਂ ਧਰਨਾ ਲਾ ਲੈਣਾ। ਸੋ Punjab ਦੀ ਤਾਂ ਇੰਡਸਟਰੀ ਯੂਪੀ ਦੇ ਵਿੱਚ ਗਈ ਆ। ਪਹਿਲਾਂ ਬੱਦੀ ਵਿੱਚ ਜਾਂਦੀ ਹੁੰਦੀ ਸੀ ਹਿਮਾਚਲ ਦੇ ਵਿੱਚ, ਹੁਣ Punjab ਦੀ ਇੰਡਸਟਰੀ ਦਾ ਇੱਕ ਹਿੱਸਾ ਯੂਪੀ 'ਚ ਚਲਾ ਗਿਆ ਵੀ ਯਾਰ ਉੱਥੇ ਗੈਂਗਸਟਰਾਂ ਦਾ ਰੌਲਾ ਤਾਂ ਨਹੀਂ ਗਾ ਨਾ। ਇੱਥੇ ਹੁਣ ਜੇ ਕਾਰੋਬਾਰ ਚੱਲ ਪਿਆ, ਤੁਹਾਨੂੰ ਫੋਨ ਆ ਜਾਣਾ, ਭਾਈ ਵੀਹ ਲੱਖ ਤਿਆਰ ਰੱਖ, ਇੱਕ ਕਰੋੜ ਤਿਆਰ ਰੱਖ, ਨਹੀਂ ਗੋਲੀ ਮਾਰ ਦਿਆਂਗੇ। ਇੱਕ ਕਰੋੜ ਉੱਤੇ ਫਿਰ ਦੂਜੇ ਦਾ ਫੋਨ ਆ ਜਾਣਾ। ਇਸ ਕਰਕੇ Punjab ਦੇ ਵਿੱਚੋਂ ਤਾਂ ਕਮਾਈ ਕਰਨ ਵਾਲੇ ਬਾਹਰ ਚਲੇ ਗਏ ਆ, ਹੋਰ ਸੂਬੇ 'ਚ ਚਲੇ ਗਏ ਆ।
ਹੈਗੇ ਕਈ Bharat ਦੇ ਵਿੱਚ ਹੀ ਆ। ਸੋ Punjab ਦੀ ਸਰਕਾਰ ਦੇ ਮੂਹਰੇ ਇਹ ਗੱਲਾਂ ਜ਼ਰੂਰ ਹੋਣੀਆਂ ਚਾਹੀਦੀਆਂ ਵੀ ਭਾਈ ਕੋਈ ਪੈਸੇ ਕਿਉਂ ਨਹੀਂ ਇਨਵੈਸਟ ਕਰਦਾ। ਜੇ ਕਿਸੇ ਬੰਦੇ ਨੇ ਮੰਨ ਲਓ ਪੰਜ ਸੌ ਕਰੋੜ ਹਜ਼ਾਰ ਕਰੋੜ ਰੁਪਇਆ ਲਾ ਕੇ ਵੀ ਇਸ ਗੱਲ ਦੇ ਫਿਕਰ ਦੇ ਵਿੱਚ ਰਹਿਣਾ ਵੀ ਯਾਰ ਕਿਤੇ ਆਹ ਗੱਲ ਨਾ ਹੋ ਜੇ, ਕਿਤੇ ਆਹ ਗੱਲ ਨਾ ਹੋ ਜੇ, ਤੇ ਬੰਦਾ ਕਿਉਂ ਪੈਸੇ ਲਾਊ ਜੇ ਘਾਟਾ ਪੈ ਗਿਆ ਤੁਹਾਡੇ ਕੱਲਿਆਂ ਦਾ? ਤੇ ਜੇ ਮੰਨ ਲਓ ਮੁਨਾਫਾ ਹੋ ਗਿਆ ਫਿਰ ਸਰਕਾਰ ਤੋਂ ਲੈ ਕੇ ਗੈਂਗਸਟਰਾਂ ਤੱਕ ਸਾਰਿਆਂ ਦਾ, ਇਸ ਗੱਲ ਕਰਕੇ ਇਨਵੈਸਟਮੈਂਟ ਨਹੀਂ ਹੁੰਦੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਹਾਈ ਕੋਰਟ ਦੀ। ਹਾਈ ਕੋਰਟ ਨੇ ਕਹਿੰਦੇ ਅੰਮ੍ਰਿਤਪਾਲ ਦੀ ਪੈਰੋਲ ਜਿਹੜੀ ਹੈ ਉਹ ਰੱਦ ਕਰਨ ਦੇ ਦਸਤਾਵੇਜ਼ ਮੰਗੇ ਨੇ।
ਹਾਂ ਬਿਲਕੁਲ ਜੀ, ਹਾਈ ਕੋਰਟ ਨੇ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਰੱਦ ਕਰਨ ਦੇ ਦਸਤਾਵੇਜ਼ ਮੰਗੇ ਆ। ਹਾਈ ਕੋਰਟ ਨੇ ਗੱਲ ਕਹੀ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਰੱਦ ਹੋਣੀ ਚਾਹੀਦੀ ਹੈ। ਸੌਰੀ, ਹਾਈ ਕੋਰਟ ਨੇ ਗੱਲ ਕਹੀ ਹੈ ਕਿ ਅੰਮ੍ਰਿਤਪਾਲ ਦੀ ਪੈਰੋਲ ਜਿਹੜੀ ਰੱਦ ਕਿਉਂ ਕੀਤੀ ਗਈ ਆ, ਕਿਉਂਕਿ Punjab ਸਰਕਾਰ ਨੇ ਕਹਿਤਾ ਵੀ ਪੈਰੋਲ ਨਹੀਂ ਦਿੱਤੀ ਜਾ ਸਕਦੀ, ਰੱਦ ਹੋਣੀ ਚਾਹੀਦੀ ਆ। ਪਰ ਹਾਈ ਕੋਰਟ ਨੇ ਦਸਤਾਵੇਜ਼ ਮੰਗ ਲਏ ਆ ਵੀ ਕਿਹੜੇ ਦਸਤਾਵੇਜ਼ਾਂ ਦੇ ਆਧਾਰ ਦੇ ਉੱਤੇ ਤੁਸੀਂ ਇਹ ਰੱਦ ਕੀਤੀ ਆ, ਕਿਉਂਕਿ ਉਹਦੇ ਵਕੀਲ ਆ ਜਿਹੜੇ ਹਾਈ ਕੋਰਟ ਦੇ ਵਿੱਚ ਫੇਰ ਗਏ ਅੰਮ੍ਰਿਤਪਾਲ ਦੇ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਸਾਨੂੰ ਦੱਸਿਆ ਜਾਵੇ ਜੀ ਕੀ ਕਾਰਨ ਆ। ਉਧਰ ਜਿਹੜੇ ਸਰਕਾਰੀ ਵਕੀਲ ਆ ਕੇਂਦਰ ਦੇ ਵੱਲੋਂ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਇਹ ਸਰਕਾਰ ਨੇ ਕਿਹਾ ਸੂਬੇ ਦੀ ਨੇ ਇਹ ਆ। ਜਿਹੜੇ ਹੈਗੇ ਜੀ ਅੰਮ੍ਰਿਤਪਾਲ ਦੇ ਵਕੀਲ, ਕੱਲ੍ਹ ਉਹਨਾਂ ਨੇ ਹਾਈ ਕੋਰਟ 'ਚ ਕਿਹਾ ਵੀ ਜੇਕਰ ਤੁਸੀਂ ਫਿਜ਼ੀਕਲ ਤੌਰ ਦੇ ਉੱਤੇ ਸੈਸ਼ਨ ਦੇ ਵਿੱਚ ਹਿੱਸਾ ਨਹੀਂ ਲੈਣ ਦੇਣਾ ਤਾਂ ਵਰਚੁਅਲ ਤਰੀਕੇ ਦੇ ਨਾਲ ਵੀਡੀਓ ਕਾਨਫਰੰਸ ਦੇ ਰਾਹੀਂ ਹਿੱਸਾ ਲੈਣ ਦਿੱਤਾ ਜਾਵੇ। ਇਹਦੇ ਉੱਤੇ ਸਰਕਾਰੀ ਵਕੀਲ ਨੇ ਗੱਲ ਕਹੀ ਹੈ ਵੀ ਇਹੋ ਜਿਹਾ ਕੋਈ ਪ੍ਰਬੰਧ ਨਹੀਂ ਆ। ਤੇ ਫਿਰ Punjab ਦੀ ਸਰਕਾਰ ਨੂੰ ਸਵਾਲ ਪੁੱਛਿਆ ਹਾਈ ਕੋਰਟ ਨੇ ਵੀ ਉਹ ਕਿਹੜੇ ਦਸਤਾਵੇਜ਼ ਆ ਜਿਨ੍ਹਾਂ ਦੇ ਆਧਾਰ ਦੇ ਉੱਤੇ ਤੇ ਇਹ ਪੈਰੋਲ ਆ ਜਿਹੜੀ ਉਹ ਰੱਦ ਕੀਤੀ ਗਈ ਹੈ, ਕਿਉਂਕਿ ਸੂਬੇ ਦੀ ਸਰਕਾਰ ਨੇ ਕਹਿਤਾ ਸੀ ਵੀ ਭਾਈ ਮਾਹੌਲ ਖਰਾਬ ਹੋ ਸਕਦਾ, ਉਹਦੇ ਬਿਆਨ ਐਸੇ ਆ, ਉਹਦਾ ਕੰਮ ਐਸਾ ਬੀਤੇ ਵੇਲੇ ਦੇ ਵਿੱਚ ਜਿਹਦੇ ਕਰਕੇ ਮਾਹੌਲ ਖਰਾਬ ਹੋ ਜਾਣਾ। ਸੋ ਹੁਣ ਅੱਠ ਨਵੰਬਰ ਅੱਠ ਦਸੰਬਰ ਪਈ ਆ, ਵੈਸੇ ਇਹ ਇੱਕ ਦਸੰਬਰ ਨੂੰ ਯਾਨੀ ਕਿ ਲੰਘੇ ਕੱਲ੍ਹ ਤੋਂ ਤੇ ਸ਼ੁਰੂਆਤ ਹੋ ਗਈ ਜੀ ਇੱਥੇ ਪਾਰਲੀਮੈਂਟ ਦੇ ਸੈਸ਼ਨ ਦੀ, ਉੱਨੀ ਤਰੀਕ ਤੱਕ ਇਹ ਸੈਸ਼ਨ ਚੱਲਣਾ। ਤੇ ਹੁਣ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਆ ਗਈ ਆ ਵੀ ਭਾਈ ਜੇ ਉੱਨੀ ਤਰੀਕ ਤੱਕ ਸੈਸ਼ਨ ਆ ਤੇ ਅੱਠ ਨੂੰ ਸੁਣਵਾਈ ਹੋਣੀ ਆ, ਅੱਧਾ ਸੈਸ਼ਨ ਤਾਂ ਨਿਕਲ ਗਿਆ। ਮਤਲਬ ਕੁੱਲ ਮਿਲਾ ਕੇ ਵੀ ਅੰਮ੍ਰਿਤਪਾਲ ਨੂੰ ਪੈਰੋਲ ਨਹੀਂ ਮਿਲੇਗੀ, ਉਹ ਇਸ ਸੈਸ਼ਨ ਦੇ ਵਿੱਚ ਹਿੱਸਾ ਨਹੀਂ ਲੈ ਸਕੂਗਾ ਜੀ।
ਜੀ ਟਹਿਣਾ ਸਾਹਿਬ, ਤੁਸੀਂ ਸੈਸ਼ਨ ਦੀ ਗੱਲ ਕੀਤੀ ਹੈ ਜੀ, ਇਸ ਸੈਸ਼ਨ ਦੇ ਵਿੱਚ ਕੀ ਲੱਗਦਾ ਰੌਲਾ ਰੱਪਾ ਪਊਗਾ ਖੂਬ?
ਹਾਂ, ਇਹ ਤਾਂ ਕੁਦਰਤੀ ਗੱਲ ਹੈ ਜੀ। ਕੱਲ੍ਹ ਜਦੋਂ ਸੈਸ਼ਨ ਸ਼ੁਰੂ ਹੋਇਆ ਤੇ Bharat ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ ਵਿਰੋਧੀ ਇਸ ਗੱਲ ਕਰਕੇ ਵਿਰੋਧ ਨਾ ਕਰਨ ਵੀ ਉਹ ਵਿਰੋਧੀ ਆ, ਵਿਰੋਧ ਕਰਨ ਦਾ ਕੋਈ ਢੰਗ ਹੁੰਦਾ, ਕੋਈ ਮਰਿਆਦਾ ਹੁੰਦੀ ਆ, ਆਪਾਂ ਇੱਥੇ ਮਿਲ ਕੇ ਸੈਸ਼ਨ ਦੇ ਵਿੱਚ ਅੱਗੇ ਵਧੀਏ। ਆ ਜਿਹੜੀ ਤੁਹਾਨੂੰ ਹੁਣੇ ਹੁਣੇ ਹਾਰ ਹੋਈ ਆ, ਇਹਦੇ ਸਦਮੇ ਵਾਲੀਆਂ ਗੱਲਾਂ ਹੀ ਨਾ ਕਰੀ ਜਾਈਏ, ਆਪਾਂ ਸੈਸ਼ਨ ਦੇ ਵਿੱਚ ਸੈਸ਼ਨ ਦੇ ਵਿੱਚ ਕੰਮ ਦੀਆਂ ਗੱਲਾਂ ਵੀ ਕਰਨੀਆਂ।
ਵਿਰੋਧੀਆਂ ਨੇ ਕੱਲ੍ਹ ਖੂਬ ਰੌਲਾ ਪਾਇਆ ਵੀ ਇੱਕ ਤਾਂ ਵੋਟ ਚੋਰੀ ਦੇ ਮੁੱਦੇ ਦੇ ਉੱਤੇ ਤੇ ਇੱਕ ਜਿਹੜੀ ਵੋਟਾਂ ਦੇ ਵਿੱਚ ਸੁਧਾਈ ਦੇ ਨਾਂ ਦੇ ਉੱਤੇ ਐਸ I R ਦੇ ਮੁੱਦੇ ਦੇ ਉੱਤੇ ਉਹ ਕਹਿੰਦੇ ਵੀ ਚਰਚਾ ਕਰਨੀ ਚਾਹੀਦੀ ਆ। ਕਿਰਨ ਰਿਜੀਜੂ ਜਿਹੜੇ ਕਿ ਕੇਂਦਰ ਦੇ ਮੰਤਰੀ ਆ, ਉਹਨਾਂ ਨੇ ਕਿਹਾ ਜੀ ਕਿ ਅਸੀਂ ਕੁਝ ਵਿਸ਼ਿਆਂ ਦੇ ਉੱਤੇ ਚਰਚਾ ਕਰਨ ਦੇ ਲਈ ਤਿਆਰ ਆ। ਫਿਰ ਵੰਦੇ ਮਾਤਰਮ ਦੇ ਲਈ ਡੇਢ ਸਾਲ ਪੂਰਾ ਡੇਢ ਸੌ ਸਾਲ ਪੂਰਾ ਹੋਇਆ, ਉਹਦੇ ਲਈ ਵੀ ਹੋ ਸਕਦਾ ਵੀ ਭਾਈ ਵੀਰਵਾਰ ਜਾਂ ਸ਼ੁੱਕਰਵਾਰ ਇਸ ਵਿਸ਼ੇ ਦੇ ਉੱਤੇ ਚਰਚਾ ਹੋਵੇ। ਸੋ ਇਉਂ ਲੱਗਦਾ ਵੀ ਐਤਕੀ ਰੌਲਾ ਰੱਪਾ ਤਾਂ ਜਿਵੇਂ ਪਹਿਲੀਆਂ ਵਾਰੀਆਂ ਹੁੰਦੀਆਂ ਉਵੇਂ ਜਾਰੀ ਰਹਿਣਾ। ਕੋਈ ਹੋ ਸਕਦਾ ਮਹੱਤਵਪੂਰਨ ਬਿੱਲ ਲਿਆਂਦੇ ਜਾਣ, ਕੋਈ ਹੋਰ ਗੱਲਬਾਤ ਹੋਵੇ, ਪਰ ਰੌਲਾ ਰੱਪਾ ਦੀ ਸ਼ੁਰੂਆਤ ਹੋ ਗਈ ਹੈ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਇੱਕ ਤਸਵੀਰ ਜਿਹੜੀ ਉਹ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਜੀ, ਅਖਬਾਰਾਂ ਦੇ ਵਿੱਚ ਵੀ ਉਸ ਖਬਰ ਦੀ ਚਰਚਾ ਹੈ। ਮੌੜ ਕਲਾਂ ਦੀਆਂ ਕੰਧਾਂ ਦੇ ਉੱਪਰ ਕਹਿੰਦੇ ਲਿਖਿਆ ਹੋਇਆ ਹੈ ਚਿੱਟਾ ਇੱਥੇ ਵਿਕਦਾ ਹੈ, ਤੇ ਪੁਲਿਸ ਕਾਫੀ ਸਖਤ ਹੋ ਗਈ ਜੀ ਇਸ ਮਾਮਲੇ 'ਚ।
ਦੇਖੋ ਜੀ, ਗੱਲ ਇਹ ਕਿ ਚਿੱਟਾ ਵਿਕਦਾ ਹੈ ਇਹ ਤਾਂ ਆਪਾਂ ਨੂੰ ਖਬਰ ਮਿਲ ਗਈ। ਚਿੱਟਾ ਕਿਉਂ ਵਿਕਦਾ ਹੈ ਹੁਣ ਇਹ ਵੀ ਖਬਰ ਮਿਲਣੀ ਚਾਹੀਦੀ ਹੈ। ਚਿੱਟਾ ਤਾਂ ਵਿਕਦਾ ਹੈ ਕਿਉਂਕਿ ਪੁਲਿਸ ਦਾ ਡਰ ਹੀ ਨਹੀਂ ਹੈ। ਚਿੱਟਾ ਤਾਂ ਵਿਕਦਾ ਹੈ ਕਿਉਂਕਿ ਪੁਲਿਸ ਨਾਲ ਮਿਲੀ ਹੈ। ਚਿੱਟਾ ਤਾਂ ਵਿਕਦਾ ਹੈ ਕਿਉਂਕਿ Punjab ਦੇ ਲੋਕ ਵਰਤਦੇ ਹਨ। ਇਹ ਸਾਰੀਆਂ ਗੱਲਾਂ ਹੀ ਆ। ਹੁਣ ਲੋਕਾਂ ਨੇ ਆਪਦਾ ਵਿਰੋਧ ਦਰਜ ਕਰਵਾਉਣ ਦੇ ਲਈ ਤੇ ਪ੍ਰਸ਼ਾਸਨ ਦੇ ਵਿੱਚ ਹਿਲਜੁਲ ਪੈਦਾ ਕਰਨ ਦੇ ਲਈ ਕੰਧਾਂ ਦੇ ਉੱਤੇ ਲਿਖਤਾ ਮੌੜ ਕਲਾਂ ਪਿੰਡ ਦੇ ਲੋਕਾਂ ਨੇ ਵੀ ਭਾਈ ਇੱਥੇ ਸ਼ਰੇਆਮ ਚਿੱਟਾ ਵਿਕਦਾ ਹੈ, ਨਾਲ ਤੀਰ ਲਾਤਾ ਵੀ ਭਾਈ ਇਧਰਲੇ ਪਾਸੇ ਨੂੰ ਵਿਕਦਾ ਹੈ। ਹੁਣ ਪੁਲਿਸ ਨੂੰ ਪਤਾ ਲੱਗਾ, ਪੁਲਿਸ ਕੂਚੀ ਫੇਰਨ ਪਹੁੰਚ ਗਈ। ਲੋਕਾਂ ਨੇ ਇਹ ਗੱਲ ਕਹੀ ਵੀ ਤੁਸੀਂ ਕੂਚੀ ਫੇਰਨੀ ਕਿ ਜਿੱਧਰ ਨੂੰ ਤੀਰ ਜਾਂਦਾ ਉਧਰੋਂ ਬੰਦੇ ਫੜਨੇ ਆ। ਸੋ ਉੱਥੇ ਕੱਲ੍ਹ ਪੁਲਿਸ ਵਾਲਿਆਂ ਨੂੰ ਘੇਰਿਆ ਲੋਕਾਂ ਨੇ, ਸਵਾਲ ਕੀਤੇ ਲੋਕਾਂ ਨੇ। ਲੋਕ ਕਹਿੰਦੇ ਵੀ ਅਸੀਂ ਬਰਬਾਦ ਹੋਈ ਜਾਂਦੇ ਆ, ਤੁਸੀਂ ਆਉਣੇ ਹੋ, ਮਟਰ ਗਸ਼ਤੀ ਕਰਕੇ ਚਲੇ ਜਾਂਦੇ ਹੋ, ਸਾਡਾ ਕਸੂਰ ਕੀ ਆ? ਲੋਕਾਂ ਨੇ ਇਹ ਸਵਾਲ ਕੀਤੇ ਆ। ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਆ Punjab ਦੇ ਵਿੱਚ ਚਿੱਟੇ ਦੇ ਮਾਮਲੇ ਦੇ ਉੱਤੇ, ਕੁਝ ਸੁਧਰਨ ਦੀ ਆਸ ਵੀ ਨਹੀਂ ਆ, ਕਿਉਂਕਿ ਲੋਕ ਆਪ ਵੀ ਕਿਹੜਾ ਸੁਧਰੇ ਆ, ਲੋਕ ਵੀ ਮਾੜੇ ਆ। ਆਪਾਂ ਕਹਿ ਦਈਏ ਵੀ ਲੋਕ ਬਹੁਤ ਚੰਗੇ ਆ, ਲੋਕ ਬਹੁਤੇ ਚੰਗੇ ਨਹੀਂ ਹੈਗੇ, ਤੇ ਜਿਹੜੇ ਵੇਚਣ ਵਾਲੇ ਉਹ ਤਾਂ ਮਾੜੇ ਹੈਗੇ ਹੀ ਆ। ਸਰਕਾਰਾਂ ਤਾਂ ਚੰਗੀਆਂ ਹੈ ਹੀ ਨਹੀਂ ਕਿਉਂਕਿ ਉਹਨਾਂ ਨੇ ਨੱਕ ਥੱਲੇ ਵਿਕਦਾ। ਸੋ ਇਹ ਜੀ ਕਿ ਲੋਕਾਂ ਨੇ ਉੱਥੇ ਸਵਾਲ ਕੀਤੇ ਵੀ ਤੁਸੀਂ ਹੁਣ ਤੱਕ ਚਿੱਟਾ ਰੋਕਣ ਦੇ ਲਈ ਕੀ ਕੀਤਾ? ਪੁਲਿਸ ਇਹ ਗੱਲ ਕਹਿੰਦੀ ਜੀ ਅਸੀਂ ਤਾਂ ਬੜੀ ਕੋਸ਼ਿਸ਼ ਕੀਤੀ ਆ, ਇਸ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਣ ਵਾਲਾ ਸਾਨੂੰ ਤਾਂ ਮਿਲਿਆ ਨਹੀਂ, ਅਸੀਂ ਦੋ ਔਰਤਾਂ ਨੂੰ ਰਾਉਂਡ ਅਪ ਕੀਤਾ, ਕੁਛ ਇਸ ਤਰੀਕੇ ਦੀਆਂ ਗੱਲਾਂ। ਪਰ Punjab ਦੇ ਵਿੱਚ ਇਹ ਪਹਿਲੀ ਵਾਰ ਨਹੀਂ ਹੋਇਆ। ਸਮੇਂ-ਸਮੇਂ ਦੇ ਉੱਤੇ ਵੱਖ-ਵੱਖ ਪਿੰਡਾਂ ਦੇ ਵਿੱਚ ਆਪਦਾ ਵਿਰੋਧ ਇਵੇਂ ਦਰਜ ਕਰਵਾਇਆ ਗਿਆ, ਉਹਦੀ ਖਬਰ ਤਿੰਨ ਕੁ ਦਿਨ ਬਣਦੀ ਹੈ, ਬਾਅਦ ਦੇ ਵਿੱਚ ਗੱਲ ਖਤਮ ਹੋ ਜਾਂਦੀ ਹੈ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਆਹੀ ਹਾਲਾਤ ਨੇ। ਖੈਰ ਅੱਗੇ ਵਧਦੇ ਹਾਂ ਜੀ। ਪਿੰਡ ਘੋਲੀਆ ਖੁਰਦ ਇਸ ਵੇਲੇ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਉੱਥੇ ਕਹਿੰਦੇ ਕਿ ਇੱਕ ਬੜਾ ਵੱਡਾ ਮੁਕਾਬਲਾ ਹੋਇਆ ਤੇ ਮੁਕਾਬਲਾ ਸੀ ਜੀ ਵਿਹਲੇ ਰਹਿਣ ਦਾ, ਤੇ ਇਹਦੀ ਚਰਚਾ ਵੀ ਬੜੇ ਜ਼ੋਰਾਂ ਤੇ ਹੈ।
ਦੇਖੋ ਜੀ, ਇਹਦੀ ਚਰਚਾ ਇਸ ਕਰਕੇ ਜ਼ੋਰਾਂ ਦੇ ਉੱਤੇ ਕਿਉਂਕਿ Punjab ਦੇ ਵਿੱਚ ਆਹ ਮੁਕਾਬਲੇ ਵੀ ਸ਼ੁਰੂ ਹੋ ਗਏ ਆ। Punjab ਦੇ ਵਿੱਚ ਹੋਰ ਤਾਂ ਚਲੋ ਬਹੁਤ ਸਾਰੇ ਮੁਕਾਬਲੇ ਚੱਲਦੇ ਸਨ ਤੇ ਹਨ, ਪਰ Punjab ਵਿੱਚ ਵਿਹਲੇ ਰਹਿਣ ਦੇ ਮੁਕਾਬਲੇ ਵੀ ਚੱਲਣਗੇ ਕਦੇ, ਤੇ ਇਸ ਗੱਲ ਦੀ ਕਦੇ ਆਸ ਨਹੀਂ ਸੀ ਕੀਤੀ।
ਅੱਜ ਤਾਂ ਅਖਬਾਰਾਂ ਦੇ ਵਿੱਚ ਖਬਰਾਂ ਵੀ ਲੱਗੀਆਂ ਕਿ ਇਕੱਤੀ ਘੰਟੇ ਚੱਲੇ ਵਿਹਲੇ ਮੁਕਾਬਲੇ ਦੇ ਵਿੱਚ ਜੇਤੂ ਰਹੇ Punjab ਦੇ ਤਿੰਨ ਨੌਜਵਾਨ। ਦੋ ਨੌਜਵਾਨ ਆਏ ਪਹਿਲੇ ਨੰਬਰ ਤੇ, ਲਵਪ੍ਰੀਤ ਸਿੰਘ ਤੇ ਸਤਵੀਰ ਸਿੰਘ ਨੱਥੂਕੇ ਨੂੰ ਮਿਲਿਆ ਇੱਕ ਇੱਕ ਸਾਈਕਲ ਤੇ ਪੈਂਤੀ ਪੈਂਤੀ ਸੌ ਰੁਪਈਏ ਨਾਲ ਘਿਓ ਦਾ ਇੱਕ ਡੱਬਾ। ਤੀਜੇ ਨੰਬਰ ਦੇ ਉੱਤੇ ਆਇਆ ਚੰਨਣ ਸਿੰਘ ਢੁੱਡੀਕੇ, ਇਹਨੂੰ ਮਿਲਿਆ ਪੰਦਰਾਂ ਸੌ ਰੁਪਈਆ ਤੇ ਘਿਓ ਦਾ ਡੱਬਾ। ਤੀਹ ਨਵੰਬਰ ਨੂੰ ਪਚਵੰਜਾ ਲੋਕਾਂ ਨੇ ਮੁਕਾਬਲੇ ਦੇ ਵਿੱਚ ਭਾਗ ਲਿਆ ਸੀ ਤੇ ਇਕੱਤੀ ਘੰਟੇ ਇਹ ਵਿਹਲੇ ਰਹਿਣ ਦਾ ਮੁਕਾਬਲਾ ਚੱਲਿਆ। ਹੁਣ ਗੱਲ ਇਹ ਵੀ Punjab ਦੇ ਵਿੱਚ ਇਹ ਮੁਕਾਬਲੇ ਕਿਉਂ ਸ਼ੁਰੂ ਹੋਏ? ਚਲੋ ਇੱਕ ਤਾਂ ਐਂਟਰਟੇਨਮੈਂਟ ਹੋ ਗਿਆ, ਦੂਜਾ Punjab ਦੇ ਵਿੱਚ ਵਿਹਲੇ ਕਿੰਨੇ ਆ ਤੇ ਵਿਹਲਿਆਂ ਨੂੰ ਕਿਸੇ ਕੰਮ ਲਾ ਕੇ ਦੇਖਿਆ ਜਾਵੇ, ਇਹ ਵੀ ਹੈਗੀ ਗੱਲ। Punjab ਦੇ ਵਿੱਚ ਵਿਹਲੜਾਂ ਦੀ ਗਿਣਤੀ ਘੱਟ ਨਹੀਂ, ਜਿਹੜੇ ਸਾਰੀ ਦਿਹਾੜੀ ਮੱਖੀ ਤੇ ਮੱਖੀ ਮਾਰਦੇ ਰਹਿੰਦੇ ਆ, ਜਿਹੜੇ ਉੱਥੇ ਬਹਿ ਗਏ ਉੱਥੇ ਬਹਿ ਗਏ, ਗਰੁੱਪ ਬਣਾ ਕੇ ਉੱਧਰ ਬਹਿ ਗਏ, ਗਰੁੱਪ ਬਣਾ ਕੇ ਉੱਧਰ ਬਹਿ ਗਏ, ਇਹਨਾਂ ਨੇ ਕਦੇ ਕੁਛ ਕਰ ਲਿਆ, ਕਦੇ ਉਹਦੇ 'ਚ ਚੁਗਲੀ ਕਰਤੀ, ਕਦੇ ਉਹਨੂੰ ਉਂਗਲ ਲਾਤੀ, ਆਹ ਕੰਮ ਕਰਨ ਵਾਲੇ ਉਹ ਵੀ ਲੋਕ ਆ ਜਿਹੜੇ ਕਿਤੇ ਨਾ ਕਿਤੇ ਮਿਹਨਤ ਕਰਦੇ ਆ। ਇਹ ਵਿਹਲਿਆਂ ਵਾਸਤੇ ਇਹ ਮੁਕਾਬਲਾ। ਹੁਣ ਇਹ ਜਿਹੜੇ ਵਿਹਲੇ ਮੁਕਾਬਲਾ, ਇਹਦੇ ਵਿੱਚ ਦਸ ਗਿਆਰਾਂ ਸ਼ਰਤਾਂ ਸੀ ਵੀ ਮੋਬਾਈਲ ਦੀ ਵਰਤੋਂ ਨਹੀਂ ਕਰਨੀ, ਨਸ਼ਾ ਨਹੀਂ ਕਰਨਾ, ਪਿਸ਼ਾਬ ਨਹੀਂ ਕਰਨਾ, ਟੋਇਲਟ ਨਹੀਂ ਜਾਣਾ, ਕੁਝ ਖਾਣਾ ਨਹੀਂ, ਸੌਣਾ ਨਹੀਂ, ਟੀਵੀ ਨਹੀਂ ਦੇਖਣਾ, ਲੈਪਟਾਪ ਨਹੀਂ ਦੇਖਣਾ। ਹਾਂ, ਗੱਲਾਂ ਕਰ ਸਕਦੇ ਹੋ ਤੇ ਕਿਤਾਬਾਂ ਪੜ੍ਹ ਸਕਦੇ ਹੋ, ਪਰ ਬੈਠੇ ਰਹਿਣਾ ਗੱਦੇ ਤੇ, ਟੇਢੇ ਹੋ ਸਕਦੇ ਹੋ ਪਰ ਸੌ ਨਹੀਂ ਸਕਦੇ। ਪਰ ਇਹਦੇ ਵਿੱਚ ਹੁਣ ਦੇਖੋ ਇਕੱਤੀ ਘੰਟੇ ਮੁਕਾਬਲਾ ਚੱਲਿਆ, ਕੁਝ ਕੁ ਤਾਂ ਜਿਹੜੇ ਉਹ ਚਾਰ ਚਾਰ ਤਿੰਨ ਤਿੰਨ ਘੰਟਿਆਂ ਬਾਅਦ ਹੀ ਆਊਟ ਹੋ ਗਏ ਤੇ ਤਿੰਨ ਚਾਰ ਜਣੇ ਜਿਹੜੇ ਉਹ ਅਖੀਰ ਤੱਕ ਇਕੱਤੀ ਘੰਟਿਆਂ ਤੱਕ ਡਟੇ ਰਹੇ ਆ। ਹੁਣ ਇਕੱਤੀ ਘੰਟਿਆਂ ਤੱਕ ਆਪਣਾ ਵਾਸ਼ਰੂਮ ਰੋਕ ਕੇ ਰੱਖਣਾ, ਚਾਹ ਪਾਣੀ ਤੋਂ ਬਿਨਾਂ ਰਹਿਣਾ, ਟੋਇਲਟ ਨਹੀਂ ਜਾਣਾ, ਇਹ ਕੰਮ ਬੜਾ ਔਖਾ। ਪਰ ਜਿਹੜੇ ਪ੍ਰਬੰਧਕ ਆ ਉਹ ਇਹ ਗੱਲ ਕਹਿੰਦੇ ਵੀ ਅਸੀਂ ਇਹ ਇੱਕ ਤਜਰਬਾ ਕਰਕੇ ਦੇਖ ਰਹੇ ਹਾਂ ਪੂਰੇ Punjab ਦੇ ਵਿੱਚ ਵੀ ਭਾਈ ਬਿਨਾਂ ਮੋਬਾਈਲ ਤੋਂ ਕਿੰਨਾ ਕੁ ਚਿਰ ਸਾਰਦੇ ਆ, ਬਿਨਾਂ ਜਿਹੜਾ ਉਹ ਥੱਲੇ ਪੈਰ ਲਾਏ ਤੋਂ ਕਿੰਨਾ ਕੁ ਚਿਰ ਸਾਰਦੇ, ਵੀ ਲੂਸ ਲੂਸ ਤਾਂ ਆਪਣਾ ਪੰਜਾਬੀਆਂ ਦੇ ਸੁਭਾਅ 'ਚ ਹੈ ਨਾ ਵੀ ਟਿਕਣਾ ਨਹੀਂ ਕਿਤੇ, ਵਿਹਲੇ ਨੇ ਵੀ ਟਿਕਣਾ ਨਹੀਂ ਗਾ, ਵੀ ਉੱਧਰ ਚਲੇ ਗਏ, ਉੱਧਰ ਨੂੰ ਹੋ ਗਏ, ਟੇਢੇ ਹੋ ਗਏ, ਸੌਂ ਗਏ, ਪੁੱਠੇ ਹੋ ਗਏ, ਸਿੱਧੇ ਹੋ ਗਏ। ਸੋ ਕਿਤਾਬਾਂ ਪੜ੍ਹੋ, ਟੱਬਰ ਦੇ ਜੀਆਂ ਦੇ ਵਿੱਚ ਬੈਠੋ, ਗੱਲਾਂ ਬਾਤਾਂ ਆਪਣੀਆਂ ਕਰੋ, ਮੋਬਾਈਲ ਨਹੀਂ ਦੇਖਣਾ। ਸੋ ਇਸ ਮੁਕਾਬਲੇ ਦੇ ਵਿੱਚ ਭਾਈ ਦੋ ਜਣੇ ਜੇਤੂ ਆ। ਇਹ Punjab ਦੇ ਵਿੱਚ ਦੂਜਾ ਮੁਕਾਬਲਾ ਹੋਇਆ, ਪਹਿਲਾ ਗਹਿਲ ਕਲਾਂ ਦੇ ਵਿੱਚ ਹੋਇਆ ਸੀ ਬਰਨਾਲੇ, ਦੂਜਾ ਘੋਲੀਆ ਖੁਰਦ ਦੇ ਵਿੱਚ ਹੋਇਆ। ਪਰ ਜਿੰਨੀ ਮੀਡੀਆ ਦੇ ਵਿੱਚ ਇਹਨੂੰ ਹਾਈਪ ਮਿਲੀ ਆ, ਮੇਰਾ ਤਾਂ ਖਿਆਲ ਆ ਵੀ ਅਗਲੇ ਪਿੰਡ ਦੇ ਵਿੱਚ ਐਲਾਨ ਹੋਣ ਹੀ ਵਾਲਾ ਹੋਣਾ ਵੀ ਭਾਈ ਇੱਧਰ ਵੀ ਹੋਊਗਾ। ਸੋ ਵੇਹਨੇ ਭਾਈ ਕੀ ਬਣਦਾ। ਪਰ ਗੱਲ ਇਹ ਆ ਵੀ Punjabi ਹੁਣ ਜੇ ਕੱਲ੍ਹ ਨੂੰ ਉਹ ਕਹੂਗਾ ਕਿਸੇ ਨੂੰ ਵੀ ਤੂੰ ਤਾਂ ਵਿਹਲੜਾ ਸਿਰੇ ਦਾ, ਅਗਲਾ ਕਹੂਗਾ ਮੈਂ ਮੈਡਲ ਜਿੱਤੇ ਆ, ਹੁਣ ਮੈਂ ਮਾਨਤਾ ਪ੍ਰਾਪਤ ਵਿਹਲਾ ਹੁੰਨਾ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ ਜੀ। ਮੈਰਿਜ ਪੈਲੇਸ ਦੇ ਵਿੱਚ ਗੋਲੀਆਂ ਚੱਲੀਆਂ, ਆਪਾਂ ਇਹ ਖਬਰ ਸਾਂਝੀ ਕੀਤੀ ਸੀ ਤੇ ਹੁਣ ਪੁਲਿਸ ਦੀ ਫੜੋ ਫੜੀ ਜਾਰੀ ਹੈ ਜੀ ਇਸ ਮੁੱਦੇ ਤੇ।
ਹਾਂ ਬਿਲਕੁਲ ਜੀ, ਪੁਲਿਸ ਨੇ ਕਹਿੰਦੇ ਛੇ ਸੱਤ ਬੰਦੇ ਗ੍ਰਿਫਤਾਰ ਵੀ ਕੀਤੇ ਆ ਤੇ ਪੁਲਿਸ ਕਹਿੰਦੀ ਬਾਕੀ ਵੀ ਅਸੀਂ ਫੜ ਲਾਂਗੇ। ਗੱਲ ਇਹ ਨਹੀਂ ਹਰਮਨ ਜੀ ਕਿ ਪੁਲਿਸ ਨੇ ਗ੍ਰਿਫਤਾਰ ਕਿੰਨੇ ਕਰ ਲਏ, ਗੱਲ ਇਹ ਆ ਵੀ ਪੁਲਿਸ ਤੋਂ ਬਿਨਾਂ ਡਰੇ ਲੋਕ ਗੋਲੀਆਂ ਚਲਾਉਂਦੇ ਕਿਵੇਂ ਆ। ਮੇਲੇ ਦੇ ਵਿੱਚ ਇੰਨੇ ਖਿਡੌਣੇ ਨਹੀਂ ਹੁੰਦੇ ਬੱਚੇ ਕੋਲੇ, ਪਰ ਜਿੰਨੇ ਅੱਜ ਕੱਲ੍ਹ ਪਿਸਤੌਲ ਨਜਾਇਜ਼ ਅਸਲਾ ਜਿਹੜਾ ਉਹ ਪੰਜਾਬੀਆਂ ਦੇ ਕੋਲੇ ਆ। ਪੰਜਾਬੀਆਂ ਦੇ ਕੋਲੇ ਕੋਈ ਡਰਨ ਵਾਲੀ ਚੀਜ਼ ਹੀ ਹੈ ਨਹੀਂ ਆ। ਮੈਂ ਤਾਂ ਹੁਣ ਰਿਪੋਰਟ ਪੜ੍ਹੀ ਆ, ਕਹਿੰਦੇ ਪੰਦਰਾਂ ਸੋਲਾਂ ਕੇਸ ਤਾਂ ਸ਼ੁਭਮ ਮੋਟਾ ਦੇ ਉੱਤੇ ਦਰਜ, ਜਿਹੜਾ ਸ਼ੁਭਮ ਮੋਟਾ ਜਿਹਨੇ ਇੱਥੇ ਗੋਲੀਆਂ ਚਲਾਈਆਂ, ਜਿਹਨੇ ਦੂਜੇ ਨੇ ਚਲਾਈਆਂ ਉਹਦੇ ਉੱਤੇ ਵੀ ਕਈ ਪਰਚੇ ਦਰਜ ਆ। ਤੁਸੀਂ ਇਹਨਾਂ ਲੋਕਾਂ ਨੂੰ ਵਿਆਹਾਂ ਦੇ ਵਿੱਚ ਪਹਿਲੀ ਗੱਲ ਬੁਲਾਉਣੀ ਕਿਉਂ ਆ? ਤੇ ਦੂਜੀ ਗੱਲ ਇਹ ਵੀ ਜੇਕਰ ਇਹਨਾਂ ਲੋਕਾਂ ਦੀਆਂ ਦੁਸ਼ਮਣੀਆਂ ਤੁਸੀਂ ਪੈਲਸ ਦੇ ਵਿੱਚ ਕਰਤੂਤ ਕਿਉਂ ਕਰਦੇ, ਤੁਸੀਂ ਬਾਹਰ ਕਿਤੇ ਦਫਾ ਹੋਵੋ। ਅਗਲੀ ਗੱਲ ਇਹ ਆ ਕਿ ਭਾਈ ਹੁਣ ਇਹਦੇ ਵਿੱਚ ਦੋ ਜਣੇ ਮਾਰੇ ਗਏ ਆ ਇਹ ਪੈਲਸ ਦੇ ਵਿੱਚ, ਲੁਧਿਆਣੇ ਦੇ ਪੱਖੋਵਾਲ ਰੋਡ ਦੇ ਉੱਤੇ ਬਾਠ ਕੈਸਲ ਮੈਰਿਜ ਪੈਲਸ ਦੇ ਵਿੱਚ। ਹੁਣ ਜਿਹੜਾ ਮੁੰਡਾ ਕੱਲਾ ਕੱਲਾ ਵਾਸੂ ਚੋਪੜਾ, ਉਹਦਾ ਕਸੂਰ ਕੀ ਸੀ? ਜਿਹੜੀ ਨੀਰੂ ਛਾਬੜਾ ਔਰਤ ਆ, ਉਹਦਾ ਕਸੂਰ ਕੀ ਸੀ? ਜਿਹੜਾ ਜ਼ਖਮੀ, ਉਹਦਾ ਕਸੂਰ ਕੀ ਸੀ? ਸੋ Punjab ਦੇ ਵਿਆਹਾਂ ਦੇ ਵਿੱਚ ਗੁੰਡਾਗਰਦੀ ਇਹ ਵੀ ਆਮ ਹੋ ਗਈ ਆ ਤੇ ਲੋਕ ਵੀ ਟਲਦੇ ਨਹੀਂ, ਪਤਾ ਨਹੀਂ ਕਿਉਂ। ਨਾ ਤਾਂ ਲੋਕ ਇਹ ਸੋਚਦੇ ਵੀ ਇਹਨਾਂ ਨੂੰ ਬੁਲਾਉਣਾ ਨਹੀਂ। ਮੈਨੂੰ ਤਾਂ ਲੱਗਦਾ ਵੀ ਲੋਕ ਵਿਖਾਵੇ ਦੇ ਚੱਕਰ ਦੇ ਵਿੱਚ ਹੀ ਆ ਵੀ ਭਾਈ ਸਾਡੇ ਨਾਲ ਕਿੰਨੇ ਬਦਮਾਸ਼ ਰਹਿੰਦੇ ਆ, ਅਸੀਂ ਕਿੱਦਾਂ ਦੇ ਲੋਕ ਆ। ਸੋ ਇਹ ਅੱਗੇ ਚੰਗੇ ਬਣ ਕੇ ਦਿਖਾਉਣ ਦਾ ਮੁਕਾਬਲਾ ਹੁੰਦਾ ਸੀ, ਹੁਣ ਬਦਮਾਸ਼ ਬਣ ਕੇ ਦਿਖਾਉਣ ਦਾ ਮੁਕਾਬਲਾ, ਹੁਣ ਦਹਿਸ਼ਤ ਪਾਉਣ ਦਾ ਮੁਕਾਬਲਾ। ਪਹਿਲਾਂ ਸ਼ਰਾਰਤ ਦਾ ਮੁਕਾਬਲਾ ਹੁੰਦਾ ਸੀ। ਪਰ ਦੁੱਖ ਹੋਇਆ, ਪੁਲਿਸ ਕਹਿੰਦੀ ਜੀ ਅਸੀਂ ਇਹਨਾਂ ਮਾਮਲਿਆਂ ਦੇ ਵਿੱਚ ਬੰਦੇ ਫੜੀ ਜਾਂਦੇ ਹਾਂ ਤੇ ਪਤਾ ਨਹੀਂ ਅਗਲੀ ਖਬਰ ਕਿਹੋ ਜਿਹੀ ਆਉਣੀ ਹੈ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ। ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।